ਲਓ ਤੁਸੀਂ, ਹੁਣ ਮੈਂ ਰੋਟੀ ਤੇ ਵੀ ਔਖੀ ਹੋ ਗਈ। ਸੌਦਾ ਉਹ ਵੀ ਸਾਰਾ ਮੇਰਾ ਭਿੱਜ ਗਿਆ, ਦਾਣੇ ਉਹ ਵੀ ਮੇਰੇ ਭਿੱਜ ਗਏ। ਮੈਂ ਰੋਟੀ ਤੇ ਵੀ ਆਵਾਜ਼ਾਰ ਹੋਈ ਹੋਈ, ਕਮਾਣੇ ਵਾਲਾ ਮੇਰਾ ਕੋਈ ਨਹੀਂ ਹੈਗਾ, ਕੱਲੀ ਜਾਨ ਆ ਮੈਂ। ਦੱਸੋ ਹੁਣ ਮੈਂ ਕਿੱਧਰ ਨੂੰ ਜਾਵਾਂ, ਮੈਂ ਕੀ ਕਰ ਸਕਦਾ?
ਉਹਨਾਂ ਤੋਂ ਪਹਿਲਾਂ ਐਨਆਰਆਈਆਂ ਨੂੰ ਬੇਨਤੀ ਹੈ, ਉਹਨਾਂ ਦਾਨੀ ਸੱਜਣਾਂ ਨੂੰ ਬੇਨਤੀ ਹੈ, ਇਸ ਮਾਤਾ ਦੀ ਸਹਾਇਤਾ ਜ਼ਰੂਰ ਕਰੇ। ਮਾਤਾ, ਹੁਣ ਖਾਣਾ ਪਾਣੀ ਕਿੱਦਾਂ ਚੱਲਦਾ?
ਖਾਣਾ ਪਾਣੀ ਜੀ ਹੁਣ ਅਜੇ ਘਰੇ ਬੈਠੇ ਆ ਤੇ ਮਾੜੀ ਮੋਟੀ ਜਿਹੜੀ ਤਾਂ ਕਣਕ ਉਹ ਭਿੱਜ ਗਈ, ਉਹ ਕੱਲ੍ਹ।
ਹੋਈ, ਇਸ ਕਰਕੇ ਨੁਕਸਾਨ ਹੋ ਗਿਆ, ਇਹ ਮਕਾਨ ਦੀ ਦੀਵਾਰ ਟੁੱਟ ਗਈ। ਮਾਤਾ ਹੁਣੇ ਹੀ ਪੁੱਛ ਵੀ ਰਹੀ ਸੀ ਕਿ ਮੁਆਵਜ਼ਾ ਕਿੱਥੋਂ ਮਿਲਣਾ, ਕਿਸ ਤਰ੍ਹਾਂ ਇਹ, ਕਿਉਂਕਿ ਮਕਾਨ ਬਣਾਉਣੇ ਇੱਕ ਵਾਰ ਬੜੇ ਔਖੇ ਆ, ਦੁਬਾਰਾ ਬਣਾਉਣੇ ਤਾਂ ਬਹੁਤ ਔਖਾ ਕੰਮ ਹੋ ਗਿਆ। ਔਖਾ ਇਸ ਕਰਕੇ ਹੋ ਗਿਆ ਕਿ 7000 ਨੂੰ ਇੱਟ ਹੋ ਗਈ, 400, 450 ਦਾ ਥੈਲਾ ਸੀਮੈਂਟ ਦਾ, 800, 1000 ਰੁਪਏ ਦਿਹਾੜੀ ਮਜ਼ਦੂਰ ਦੀ, ਮਿਸਤਰੀ ਦੀ, ਤੇ ਰੇਤਾ ਤਾਂ ਆਸਮਾਨ ਨੂੰ ਛੂਹਿਆ। ਮਾਤਾ, ਕਿੰਨਾ ਕੁ ਨੁਕਸਾਨ ਹੋ ਗਿਆ ਹੈ, ਕਦੋਂ ਹੋਇਆ?
ਇਹ ਜੀ ਜਿੱਦਣ ਬਾਰਿਸ਼ ਬੜੀ ਲੱਗੀ ਆ, ਇਹ ਉਦਣ ਹੋਇਆ ਸਾਰਾ ਨੁਕਸਾਨ ਮੇਰਾ। ਤੇ ਅੱਗੇ ਵੀ ਹੋਇਆ ਆ, ਤੇ ਜਦ ਵੀ ਕਿਸੇ ਨੇ ਸਾਡੀ ਸੁਣਾਈ ਨਹੀਂ ਕਰੀ ਹੈਗੀ। ਫੋਟੋ ਖਿੱਚ ਕੇ ਪਾਈਆਂ, ਬਥੇਰੀਆਂ ਵੀਡੀਓ ਪਾਈਆਂ ਆ, ਕੱਖ ਨਹੀਂ ਜੀ ਸਾਨੂੰ ਸਰਕਾਰ ਨੇ ਦਿੱਤਾ ਹੈ। ਆ ਹੁਣ ਦੇਖ ਲਓ ਤੁਸੀਂ, ਹੁਣ ਮੈਂ ਰੋਟੀ ਤੇ ਵੀ ਔਖੀ ਹੋ ਗਈ। ਸੌਦਾ ਉਹ ਵੀ ਸਾਰਾ ਮੇਰਾ ਭਿੱਜ ਗਿਆ, ਦਾਣੇ ਉਹ ਵੀ ਮੇਰੇ ਭਿੱਜ ਗਏ। ਮੈਂ ਰੋਟੀ ਤੇ ਵੀ ਆਵਾਜ਼ਾਰ ਹੋਈ ਹੋਈ, ਕਮਾਣੇ ਵਾਲਾ ਮੇਰਾ ਕੋਈ ਨਹੀਂ ਹੈਗਾ, ਕੱਲੀ ਜਾਨ ਆ ਮੈਂ। ਦੱਸੋ ਹੁਣ ਮੈਂ ਕਿੱਧਰ ਨੂੰ ਜਾਵਾਂ, ਮੈਂ ਕੀ ਕਰ ਸਕਦੀ? ਹੁਣ ਇਹ ਖਰਚਾ ਦੇਖੋ ਤੁਸੀਂ ਕਿੰਨਾ ਹੋਣਾ। ਹਾਂ, ਵਿਧਵਾ ਹੈਗੀ ਹੈ ਜੀ ਮੈਂ, ਨਾ ਬੰਦਾ ਨਾ ਮੇਰੇ ਕੋਲ ਮੁੰਡਾ, ਮੁੰਡਾ ਮੇਰਾ ਇੱਕ ਆ ਜੀ, ਉਹ ਅਲੱਗ ਆਪਣਾ ਰਹਿੰਦਾ ਆ। ਹੁਣ ਦੱਸੋ ਮੇਰਾ ਹੱਲ ਕਿਆ ਬਣੂਗਾ ਜੀ, ਮੈਂ ਕਿੱਥੋਂ ਕਰੂੰਗੀ ਇਹਨੂੰ?
ਇੱਕ ਦਰਦ, ਅਸੀਂ ਬਹੁਤ ਸਾਰੀਆਂ ਵੀਡੀਓ ਪਾਉਂਦੇ ਆ ਕਿ ਲੋਕਾਂ ਸਹਾਇਤਾ ਕਰੋ। ਮੈਂ ਚਾਹੁੰਦਾ ਕਿ ਜਿੰਨੇ ਦੇਖਦੇ ਆ, ਮਾਤਾ ਦੀ ਇੱਕ ਦੀਵਾਰ, ਰਾਸ਼ਨ ਪਾਣੀ, ਭਾਂਡੇ, ਬਿਸਤਰੇ, ਸਾਰਾ ਕੁਝ ਭਿੱਜ ਗਿਆ। ਅੱਜ ਖਾਣੇ ਤੋਂ ਲਾਚਾਰ ਹੋ ਗਈ ਆ। ਵੈਸੇ ਤਾਂ ਪਿੰਡ ਹੈਗਾ, ਪਰ ਫਿਰ ਵੀ ਅਸੀਂ ਉਹਨਾਂ ਐਨਆਰਆਈਆਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਇਹ ਵੀਡੀਓ ਦੇਖਦੇ ਹੋ, ਤਾਂ ਜ਼ਰੂਰ ਇਸ ਮਾਤਾ ਦੀ, ਕੋਈ ਮਾਤਾ ਵਿਧਵਾ, ਇਕੱਲੇ ਰਹਿੰਦੇ ਆ, ਜਿਹੜਾ ਮਾੜਾ ਮੋਟਾ ਕਰਕੇ ਕੰਮ ਇਹਨਾਂ ਨੇ ਰਾਸ਼ਨ ਇਕੱਠਾ ਕੀਤਾ ਸੀ, ਉਹ ਭਿੱਜ ਗਿਆ, ਦੀਵਾਰ ਟੁੱਟ ਗਈ ਹੈ। ਇਹ ਘਰ ਹੈ, ਘਰ ਦਿਖਾ ਦੇ ਭਾਜੀ। ਇਹ ਘਰ ਹੈ, ਮਕਾਨ ਹੈ ਅੰਦਰ, ਤਕਰੀਬਨ ਅੰਦਰ ਉਦਣ 4-5 ਫੁੱਟ ਪਾਣੀ ਅੰਦਰ ਪਹੁੰਚ ਗਿਆ ਸੀਗਾ। ਸਰਕਾਰ ਕਦੋਂ ਆਉਂਦੀ ਹੈ? ਬਾਥਰੂਮ, ਲੈਟਰਿਨ ਬਾਥਰੂਮ ਵੀ ਗਿਰਨ ਲੱਗੇ ਆ ਤੇ
ਆਹ ਦੇਖੋ, ਸਾਰੀ ਮਿੱਟੀ ਲਾਈ ਹੈ ਜੀ, ਨੇ ਥੱਲੇ ਦੇ ਨੇਨ ਕੋਲ ਪੈ ਗਈ।
ਹਾਂ, ਤੇ ਮਕਾਨ ਮੈਨੂੰ ਲੱਗਦਾ ਕਿ ਤਿੜ ਗਿਆ, ਦੁਬਾਰਾ ਢਾਹ ਕੇ ਬਣਾਉਣਾ ਪੈਣਾ। ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਜਿਹੜੀ ਬੇਨਤੀ ਹੈ, ਪਰ ਉਹਨਾਂ ਤੋਂ ਪਹਿਲਾਂ ਐਨਆਰਆਈਆਂ ਨੂੰ ਬੇਨਤੀ ਹੈ, ਉਹਨਾਂ ਦਾਨੀ ਸੱਜਣਾਂ ਨੂੰ ਬੇਨਤੀ ਹੈ, ਇਸ ਮਾਤਾ ਦੀ ਸਹਾਇਤਾ ਜ਼ਰੂਰ ਕਰੇ।
ਮਾਤਾ, ਹੁਣ ਖਾਣਾ ਪਾਣੀ ਕਿੱਦਾਂ ਚੱਲਦਾ?
ਖਾਣਾ ਪਾਣੀ ਜੀ ਹੁਣ ਜੇ ਘਰੇ ਬੈਠੇ ਆ ਤੇ ਮਾੜੀ ਮੋਟੀ ਜਿਹੜੀ ਤਾਂ ਕਣਕ ਉਹ ਭਿੱਜ ਗਈ। ਉਹ ਕੱਲ ਵੀ ਥੋੜੀ ਜਿਹੀ ਫੋਲੀ ਤੀ ਜੀ, ਉਹ ਭਿੱਜੀ ਹੋਈ ਕਣਕ ਦੀ ਕਿਹੜਾ ਰੋਟੀ ਚੰਗੀ ਲੱਗਣੀ ਹੈ ਜੀ। ਹੁਣ ਦਾਣੇ ਵੀ ਹੈ ਨਹੀਂ ਕਿ ਸਾਰੇ ਭਿੱਜ ਗਏ ਮੇਰੇ ਦਾਣੇ ਵੀ, ਪਾਣੀ ਪੈ ਗਿਆ।
ਬਿਲਕੁਲ ਜੀ, ਸਾਰਾ ਕੁਝ
ਆਟੇ ਦੀ ਡਰੰਮੀ ਸੀ, ਉਹ ਵੀ ਵਿੱਚ ਅੰਦਰ ਰੁੜਦੀ
ਇਸ ਬਰਸਾਤੀ ਖੱਡ ਨੇ ਸਾਰਾ ਕੁਝ ਖੋਹ ਲਿਆ। ਇਸ ਕਰਕੇ ਬੇਨਤੀ ਹੈ ਇੱਕ ਵਾਰ ਫੇਰ ਇਸ ਮਾਤਾ ਦੀ ਸਹਾਇਤਾ ਜ਼ਰੂਰ ਕੀਤੀ ਜਾਵੇ। ਧੰਨਵਾਦ ਹੈ ਜਿੰਨੇ ਦੇਖਦੇ ਆ, ਜ਼ਰੂਰ ਇਹਨਾਂ ਦੀ ਹੈਲਪ ਕਰਿਓ। ਇਹ ਐਡਰੈਸ ਮੈਂ ਲਿਖ ਦਾਂਗਾ, ਪਰ ਇਹਨਾਂ ਦੀ ਜ਼ਰੂਰ ਆ ਕੇ ਇਹਨਾਂ ਨੂੰ ਜੋ ਵੀ ਤੁਸੀਂ ਦੇ ਸਕਦੇ ਜ਼ਰੂਰ ਦਿਓ।